ਸੁਣਨ ਤੋਂ ਬਾਅਦ ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਰਜਨੀ, ਤੇਰਾ ਪਤੀ ਬਿਲਕੁਲ ਸਹੀ ਬੋਲ ਰਿਹਾ ਹੈ। ਇਹ ਕੋਈ ਪਾਣੀ ਦਾ ਛੱਪੜ ਨਹੀਂ, ਸਗੋਂ ਅੰਮ੍ਰਿਤ ਕੁੰਡ ਹੈ, ਜਿੱਥੇ ਅੱਗੇ ਚੱਲ ਕੇ ਦੁਨੀਆ ਦਾ ਸਭ ਤੋਂ ਮਹਾਨ ਤੀਰਥ ਸਥਾਨ ਬਣੇਗਾ। ਇੱਥੇ ਸਰੋਵਰ ਦੀ ਖੁਦਾਈ ਕਰਵਾਈ ਜਾਵੇਗੀ, ਜਿੱਥੇ ਇਸ਼ਨਾਨ ਕਰਕੇ ਲੋਕਾਂ ਦੇ ਮਾਨਸਿਕ ਅਤੇ ਸਰੀਰਕ ਰੋਗ ਦੂਰ ਹੋਣਗੇ। ਗੁਰੂ ਰਾਮਦਾਸ ਜੀ, ਬਾਕੀ ਸੰਗਤ, ਰਜਨੀ ਅਤੇ ਮਨੋਹਰ ਲਾਲ ਵਾਪਸ ਉਸ ਛੱਪੜੀ ਕੋਲ ਆਉਂਦੇ ਹਨ ਅਤੇ ਜਦੋਂ ਇਸ਼ਨਾਨ ਕਰਨ ਲੱਗਿਆਂ ਜੋ ਇੱਕ ਹੱਥ ਮਨੋਹਰ ਲਾਲ ਦਾ ਬਾਹਰ ਰਹਿ ਗਿਆ ਸੀ, ਉਹ ਵਾਪਸ ਆਪਣਾ ਹੱਥ ਛੱਪੜੀ ਵਿੱਚ ਪਾਉਂਦਾ ਹੈ ਅਤੇ ਦਿਖਾਉਂਦਾ ਹੈ, ਤਾਂ ਉਸ ਦਾ ਹੱਥ ਵੀ ਉਹ ਠੀਕ ਹੋ ਜਾਂਦਾ ਹੈ, ਜਿਸ ਨੂੰ ਦੇਖ ਕੇ ਰਜਨੀ ਨੂੰ ਸੱਚੀ ਯਕੀਨ ਹੋ ਜਾਂਦਾ ਹੈ ਕਿ ਇਹੀ ਉਸ ਦਾ ਪਤੀ ਹੈ। ਅੱਗੇ ਚੱਲ ਕੇ ਉਸ ਸਥਾਨ ਦੇ ਉੱਤੇ ਸਰੋਵਰ ਦੀ ਖੁਦਾਈ ਕਰਾਈ ਜਾਂਦੀ ਹੈ ਅਤੇ ਇਸ ਖੁਦਾਈ ਵਿੱਚ ਬਾਬਾ ਬੁੱਢਾ ਜੀ, ਭਾਈ ਮੰਝ ਜੀ, ਗੁਰੂ ਰਾਮਦਾਸ ਜੀ, ਬੀਬੀ ਰਜਨੀ ਅਤੇ ਮਨੋਹਰ ਲਾਲ ਨੇ ਆਪ ਸੇਵਾ ਕੀਤੀ ਸੀ। ਉਦੋਂ ਤੋਂ ਲੈ ਕੇ ਅੱਜ ਤੱਕ ਉਹ ਬੇਰੀ ਅੱਜ ਵੀ ਉੱਥੇ ਸਥਾਪਿਤ ਹੈ ਅਤੇ ਉਸ ਛੱਪੜੀ ਦੀ ਥਾਂ ਤੇ ਅੱਜ ਅੰਮ੍ਰਿਤ ਸਰੋਵਰ ਬਣ ਚੁੱਕਾ ਹੈ। ਅੱਜ ਵੀ ਲੋਕ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਮਾਨਸਿਕ ਅਤੇ ਸਰੀਰਕ ਰੋਗਾਂ ਤੋਂ ਮੁਕਤੀ ਪ੍ਰਾਪਤ ਕਰਦੇ ਹਨ। ਪੰਜਾਬ ਅਤੇ ਸਿੱਖ ਇਤਿਹਾਸ ਨਾਲ ਜੁੜੀ ਅਜਿਹੀ ਹੋਰ ਜਾਣਕਾਰੀ ਵਾਸਤੇ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।